ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੈਣੀ ਰੋੜਾ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਜੀ, ਇੱਕ ਹੀਫਰ ਆ ਟੌਪ ਕੁਆਲਿਟੀ ਦੀ ਬਾਈ ਕੋਲ ਏ ਆਈ ਹੋਈ ਵੀ ਆ, ਇੱਕ ਤੋਕੜ ਵੈੜ ਆ ਤੇ ਦੋ ਛੋਟੇ ਬੱਚੇ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਤਸੱਲੀ ਤੁਸੀਂ ਕਰਨੀ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੱਸਾ, ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ, ਨੇੜੇ ਪੱਖੋਵਾਲ ਰਹਿੰਦਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਚੁਰਾਸੀ ਦੋ ਤਿਹੱਤਰ ਗਿਆਰਾਂ ਛੇ ਤਿਹੱਤਰ।
ਠੀਕ ਹੈ ਵੀਰੇ, ਅੱਜ ਆਪਣੇ ਕੋਲ ਪੰਜ ਨਗ ਆ ਜੀ।
ਹਾਂ ਵੀਰੇ, ਪੰਜ ਆ।
ਕਿੱਧਰੋਂ ਸ਼ੁਰੂ ਕਰਕੇ ਜੀ?
ਆਹ ਵੱਛੀ ਦੀ ਵੀ ਕਰ ਲੈਂਦੇ ਵੀਰੇ।
ਆ ਡੱਬੀ ਵੱਛੀ ਤੋਂ ਹੀ ਕਰਦੇ ਆ ਜੀ। ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ ਜੀ ਵੱਛੀ ਦੀ। ਉਮਰ ਕਿੰਨੀ ਕੁ ਆ ਜੀ ਇਹਦੀ?
ਇਹ ਵੀਰੇ ਹੋਊਗੀ ਇੱਕੀ ਬਾਈ ਕੁ ਮਹੀਨਿਆਂ ਦੀ ਆ।
ਇੱਕੀ ਬਾਈ ਮਹੀਨਿਆਂ ਦੀ। ਠੀਕ ਆ।
ਹਾਂ ਵੀਰੇ।
ਆ ਸੀਮਨ ਰਿਕਾਰਡ ਪਤਾ ਜੀ ਇਹਦਾ ਕੋਈ?
ਸੀਮਨ ਨਹੀਂ ਵੀਰੇ, ਇਹ ਆਈ ਹੋਈ ਹੋਈ ਹੈ ਇਹਦੀ ਮਾਲਕ ਕਹਿੰਦੇ।
ਕਿੰਨੇ ਸਮਾਂ ਹੋ ਗਿਆ ਜੀ?
ਅੱਜ ਵੀਹ ਦਿਨ ਹੋ ਗਏ ਵੀਰੇ।
ਅੱਜ ਵੀਹ ਦਿਨ ਹੋ। ਆਪਾਂ ਖਾਲੀ ਦੇਣੀ ਆ ਵੀਰੇ?
ਹਾਂ, ਆਪਾਂ ਖਾਲੀ ਕਰਕੇ ਦੇਣੀ ਆ, ਕਿਉਂ ਆਪਾਂ ਦੱਸਣਾ ਫਰਜ਼ ਆਪਣਾ।
ਦੱਸਣਾ ਅਗਲਾ ਬਚਤ ਰੱਖ ਲੈਂਦਾ।
ਹਾਂ ਹਾਂ ਵੀਰੇ।
ਜੇ ਗੱਭਣ ਰਹਿ ਗਈ ਤਾਂ ਚਲੋ ਵੀਰੇ ਅਗਲੇ ਦੀ ਕਿਸਮਤ ਆ, ਤੇ ਨਹੀਂ ਭਾਅ ਵੀ ਤੁਹਾਨੂੰ ਐਡਾ ਕੁ ਦੇ ਦੇਣਾ ਬਈ, ਖਾਲੀ ਵੱਛੀ ਮੰਨ ਕੇ ਚਾਹੇ ਲੈ ਜਿਓ, ਤੇ ਬਿਲਕੁਲ ਛੋਟਾ ਭਾਅ ਹੋਊਗਾ।
ਹਾਂ,
ਝੋਲੀ ਕਰਮ ਵਾਲੀ ਦੀ ਚੈੱਕ ਕਰ ਲਓ, ਕੱਲਾ ਕੱਲਾ ਥਣ ਨਿਖੜਵਾ ਲੱਗਿਆ ਵਾ।
ਚਾਰ ਚਾਰ ਹੀ ਥਣ ਆ ਵੀਰੇ।
ਸਹੀ ਗੱਲ ਆ, ਪੂੜ ਛਾਂਗ ਭੋਰਾ ਵੀ ਨਹੀਂ। ਬਾਕੀ ਬਈ ਜੇ ਨਾ ਵੀ ਮੰਨ ਲਓ ਗੱਭਣ ਰਹੀ, ਏ ਆਈ ਦੇ ਕਾਬਲ ਹੀ ਆ, ਇਹ ਨਹੀਂਗਾ ਬਈ ਜਾ ਕੇ ਸਾਂਭਣੀ ਪਊਗੀ, ਜਾਂਦੀ ਤੇ ਬੰਦਾ ਟੀਕਾ ਲਵਾ ਸਕਦਾ।
ਹਾਂ ਵੀਰੇ, ਬਾਕੀ ਹਾਂ ਹਾਂ ਵੀਰੇ।
ਪਹਿਲੀ ਗੱਲ ਪੰਦਰਾਂ ਵੀਹ ਦਿਨ ਬਚਤ ਰੱਖ ਲਓ, ਜੇ ਇਸੇ ਸੀਮਨ ਤੇ ਰਹਿ ਗਈ ਤਾਂ ਫਾਇਦਾ ਹੋ ਜਾਊਗਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ, ਜੇ ਖਾਲੀ ਵਾਲਾ ਰੇਟ ਹੀ ਦੱਸ ਦੇ।
ਇਹ ਵੀਰੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ। ਉਹ ਲੋਕ ਤੀਹ ਤੀਹ ਹਜ਼ਾਰ ਮੰਗਦੇ ਆ ਜੀਆਂ ਵੱਛੀਆਂ ਦਾ। ਆਪਾਂ ਹਾਂ ਛੋੜ ਛਾਪਾ ਹੀ ਹੋਣਾ ਵੀਰੇ ਇਹ ਚੋਂ।
ਮੰਗਦੇ ਆ ਬਾਈ ਪੰਦਰਾਂ ਦੀ ਦੇਣੀ ਆ, ਛੋਟ ਚੱਪਾ ਹੀ ਹੋਣਾ, ਕੋਈ ਸੌਦੇ 'ਚ ਨਾ ਪਵੇ,
ਹਾਂ ਵੀਰੇ। ਨਹੀਂ ਨਹੀਂ, ਸੌਦੇ 'ਚ ਨਾ ਪਵੇ ਵੀਰੇ, ਆਪਾਂ ਨੇ ਕੀ ਮੰਗਿਆ, ਜਿੰਨੇ ਕ ਲੈਣੇ ਆ।
ਐਵੇਂ ਫਾਇਦਾ ਨਹੀਂ ਕੋਈ।
ਹਾਂ ਹਾਂ ਵੀਰੇ।
ਜਿਹੜੇ ਲੈਣੇ ਆ ਬਾਈ ਨੇ ਉਹੀ ਦੱਸਿਆ ਜੇ ਬੱਚੀ।
ਬਾਕੀ ਵੀਰੇ ਵੱਛੀ ਦੱਸਦੀ ਆ ਤੁਹਾਨੂੰ ਕੁਆਲਿਟੀ।
ਸਹੀ ਗੱਲ ਆ, ਪੰਦਰਾਂ ਹਜ਼ਾਰ ਰੁਪਿਆ ਲੈਣਾ। ਹੁਣ ਵੀਰੇ ਇਹ ਚ ਤਾਂ ਸੌਦੇ ਵਾਲੀ ਗੱਲ ਕਿਹੜੀ ਰਹਿ ਗਈ? ਛੋੜ ਛੱਪਾ ਬਾਈ ਕਹਿੰਦਾ ਆਪਾਂ ਕਰ ਦਾਂਗੇ ਜੀ।
ਹਾਂ, ਇਹ ਆਈ ਇਹ ਵੀਰੇ ਤੋਕੜ ਆ।
ਏ ਆਈ ਹੋਈ ਵੀ ਆ। ਦੋ ਨੰਬਰ ਨਗ ਤੋਕੜ ਵੈੜ ਜੀ। ਸੂਆ ਕਿੰਨਵਾਂ ਸੂਈ ਆ ਜੀ?
ਸੂਆ ਦੂਜਾ ਵੀਰੇ।
ਕਦੋਂ ਸੂਈ ਆ ਜੀ ਇਹ?
ਸੂਈ ਦਾ ਤਾਂ ਵੀਰੇ ਪਤਾ ਨਹੀਂ, ਆਪਾਂ ਵੀ ਲਈ ਹੋਈ ਆ।
ਆਪਣੀ ਲਿਆਂਦੀ ਵੀ ਆ।
ਹਾਂ, ਦੁੱਧ ਵੀਰੇ ਛੇ ਕਿਲੋ।
ਦੁੱਧ ਕਿੰਨਾ ਤਿਆਰ ਆ ਜੀ? ਥਣਾ ਦੀ ਗਾਰੰਟੀ ਆ ਜੀ?
ਥਣਾ ਦੀ ਵੀਰੇ ਗਾਰੰਟੀ ਪੂਰ ਛੱਟੇ ਦੀ।
ਠੀਕ ਆ ਜੀ, ਛੇ ਕਿਲੋ ਜੋਕ ਕੇ ਲੈ ਜੇ ਆਪਦਾ। ਇਹਦੀ ਵੀ ਏ ਆਈ ਵਗੈਰਾ ਹੋਈ ਆ ਜੀ?
ਨਹੀਂ, ਇਹਦੀ ਨਹੀਂ ਹੋਈ ਵੀਰੇ।
ਖਾਲੀ ਆ ਜੀ।
ਹਾਂ, ਇਹ ਖਾਲੀ ਆਪਾਂ ਐਵੇਂ ਕਹੀਏ।
ਠੀਕ ਆ ਜੀ, ਛੇ ਕਿਲੋ ਦੁੱਧ ਕੋਈ ਵੀ ਵੀਰ ਜੋਕ ਕੇ ਲੈ ਜੇ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਜਿਹੜਾ ਛੇ ਕਿਲੋ ਨੈਟ ਤਿਆਰ ਆ, ਉਹ ਬਾਈ ਦੇ ਘਰੇ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ। ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣੀ ਆ ਜੀ?
ਇਹ ਵੀਰੇ ਤੇਰਾਂ ਦੀ ਦਵਾਂਗੇ ਆਪਾਂ।
ਆਫਰ ਹੀ ਆ।
ਹਾਂ, ਉਹ ਫਰੀ ਆ ਵੀਰੇ।
ਠੀਕ ਹੈ ਜੀ, ਲਓ ਜੀ, ਜਾਇਜ਼ ਡਿਮਾਂਡ ਆ, ਛੇ ਕਿਲੋ ਦੁੱਧ ਆ, ਤੇਰਾਂ ਦੀ ਦੇ ਦਾਂਗੇ ਬਾਈ ਕਹਿੰਦਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਗੇ ਕਿਹੜਾ ਨਗ ਦਿਖਾਉਣਾ ਵੀਰੇ?
ਹਾਂ, ਆਹ ਦਿਖਾ ਦਿੰਨੇ ਆ ਵੀਰੇ ਜਰਸੀ ਕ੍ਰੋਸ।
ਠੀਕ ਆ, ਤਿੰਨ ਨੰਬਰ ਜਰਸੀ ਕ੍ਰੋਸ ਵਹਿੜ ਆ ਜਾਂਦੀ ਆ, ਬੱਚਾ ਹੀ ਆ ਹਜੇ, ਫੋੜ ਛਾਂਗ ਦੀ ਗਾਰੰਟੀ ਆ।
ਹਾਂ ਹਾਂ ਵੀਰੇ, ਸਿੰਗ ਦਿਖਾਏ ਹੋਏ ਆ, ਚਾਰ ਕੁ ਮਹੀਨਿਆਂ ਦੀ ਉਮਰ ਆ।
ਠੀਕ ਆ ਜੀ, ਠੀਕ ਆ, ਚਾਰ ਪੰਜ ਮਹੀਨਿਆਂ ਦੀ ਬਾਈ ਕਹਿੰਦਾ ਉਮਰ ਆ, ਸਿੰਗ ਦਗਾਏ ਹੋਏ ਆ, ਹੈ ਜਰਸੀ ਕ੍ਰੋਸ ਆ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਾਂਭਣ ਵਾਲੇ ਵੀਰ ਨੂੰ ਮਾੜੀ ਵੀ ਕੀ ਆ ਜੀ, ਚੰਗੀ ਆ। ਤੇ ਇਹਦੀ ਡਿਮਾਂਡ ਬੱਚੇ ਦੀ ਜੀ?
ਇਹ ਵੀਰੇ ਦੇ ਦਾਂਗੇ ਚਾਰ ਹਜ਼ਾਰ ਦਾ।
ਇਹ ਚਾਰ ਹਜ਼ਾਰ ਦਾ ਦੇ ਦਾਂਗੇ ਜੀ। ਠੀਕ ਆ ਜੀ, ਹੋ ਜੂ ਥੋੜਾ ਘਣਾ ਮਾਣ ਤਾਣ।
ਹਾਂ, ਮਾਣ ਤਾਣ ਕੋਈ ਨਹੀਂ, ਆਪਾਂ ਕਰਾਂਗੇ, ਕੋਈ ਨਹੀਂ, ਇਹੋ ਜਿਹੀ ਗੱਲ ਨਹੀਂ।
ਠੀਕ ਆ ਜੀ, ਇਹ ਬਾਈ ਕਹਿੰਦਾ ਚਾਰ ਹਜ਼ਾਰ ਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ ਚਾਰ ਨੰਬਰ ਨਾਲ ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਵੀ ਵੀਰੇ ਚਾਰਾਂ ਪੰਜਾਂ ਮਹੀਨਿਆਂ ਦਾ ਬੱਚਾ, ਇਹਦੀ ਵੀਰੇ ਝੋਲੀ ਚੈੱਕ ਕਰਾ ਦੇ।
ਠੀਕ ਆ, ਇਹ ਵੀ ਇਹਦੇ ਝੋਲੀ ਚੰਗੀ ਬਹੁਤ ਆ ਜੀ, ਝੋਲੀ ਸੋਹਣੀ ਆ, ਫੋੜ ਛਾਂਕ ਇਹਦੇ ਵੀ ਕੋਈ ਨਹੀਂ।
ਥਣ ਥੁਣ ਦੇ। ਹਾਂ ਵੀਰੇ,
ਬਾਕੀ ਇਹ ਵੀ ਥੋੜਾ ਜਿਹਾ ਜਰਸੀ ਕ੍ਰੋਸ ਚ ਪੈਂਦਾ, ਇੱਧਰ ਬਾਹਰ ਹੀ ਬੰਨ ਲਈ ਬਾਅਦ ਚ ਬਈ ਇਹਨੂੰ। ਬਾਕੀ ਕੁਆਲਿਟੀ ਚੰਗੀ ਆ ਜੀ, ਇਹ ਵੀ ਸਾਂਭਣ ਵਾਲੀ ਚੀਜ਼ ਆ, ਅੰਗ ਕ੍ਰੋਸ ਆ, ਮਿਲ ਵੀ ਛੋਟੇ ਜਿਹੇ ਭਾਅ ਚ ਜਾਣਾ।
ਠੀਕ ਆ ਵੀਰੇ।
ਇਹਦੀ ਡਿਮਾਂਡ ਜੀ?
ਇਹ ਵੀਰੇ ਪੱਚੀ ਸੌ ਦੀ ਦੇ ਦਾਂਗੇ,
ਇਹ ਪੱਚੀ ਸੌ ਦੀ ਦੇ ਦਾਂਗੇ। ਲਓ ਵੀਰੇ ਆਫਰ ਹੀ ਆ, ਪੱਚੀ ਸੌ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਫੇਰ ਵੀ ਮਾਣ ਤਾਣ ਹੋ ਜਾਊਗਾ ਜੀ।
ਕਰ ਦਾਂਗੇ।
ਅੱਗੇ ਐਂਡ ਤੇ ਆ ਗਈ ਵੀਰੇ ਗਰਲੈਂਡੋ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸੂਗੀ।
ਦੂਜੇ ਸੂਏ ਸੂਗੀ। ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂ, ਇਹ ਸਾਢੇ ਤਿੰਨ ਮਹੀਨਿਆਂ ਦੀ।
ਆ ਕੋਈ ਵੀ ਵੀਰ ਆਪਦਾ ਡਾਕਟਰ ਨਾਲ ਲੈ ਕੇ ਆਵੇ ਜੀ।
ਮਾਰਦੀ ਮੂਰਦੀ ਨਹੀਂ ਵੀਰੇ ਕੋਈ, ਇਹ ਨਾ ਵੀਰ ਭੁਲੇਖਾ ਰੱਖੇ। ਲੈ
ਠੀਕ ਆ, ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਦੁੱਧੋਂ ਜਮਾ ਹੀ ਡਰਾਈ ਆ, ਥਣਾਂ ਦੀ ਗਾਰੰਟੀ ਆ।
ਲੈ ਦੁੱਧੋਂ ਡਰਾਈ ਆ ਵੀਰੇ, ਉਹਨਾਂ ਨੇ ਛੱਡਤੀ ਸੀ। ਹਾਂ, ਡੰਗਰ ਵੱਧ ਸੀ, ਥਣਾ ਦੀ ਆ, ਥਣ ਪਾਸ ਕਰਾਉਂਦੀ ਆ।
ਠੀਕ ਆ ਜੀ, ਤੇ ਡਾਕਟਰ ਸਾਹਿਬਾਨ ਆਪਦਾ ਨਾਲ ਲਿਆ ਸਕਦਾ ਕੋਈ ਵੀ ਵੀਰ, ਚੈੱਕ ਕਰਾ ਕੇ ਲੈ ਜੇ।
ਹਾਂ ਹਾਂ, ਆਪਣੇ ਘਰੇ ਵੀਰੇ ਚੈੱਕ ਕਰਾ ਕੇ ਲੈ ਜੇ ਅਗਲਾ, ਘਰ ਘਰ ਦੀ ਗਾਰੰਟੀ ਉਹ ਆਪਣੀ।
ਸਹੀ ਗੱਲ। ਠੀਕ ਆ ਜੀ, ਇੱਥੇ ਭਲਾ ਦੋ ਡਾਕਟਰਾਂ ਤੋਂ ਚੈੱਕ ਕਰਾ ਕੇ ਲੈ ਜਾਓ। ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਬਾਕੀ ਛੋਟੀ ਛੋਟੀ ਸਿੰਗੀ ਜ਼ਰੂਰ ਆ ਭਾਈ, ਪਰ ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਇਹ ਵੀਰੇ ਗਰਲੈਂਡੋ ਚ ਪੈ ਜਾਂਦੀ।
ਇਹ ਗਰਲੈਂਡੋ ਆ ਜਾਂਦੀ, ਦੁੱਧ ਪਿਆਊ ਮੱਝਾਂ ਵਰਗਾ ਬਾਈ ਹਨਾ, ਸਹੀ ਨਾ ਗਰਮੀ ਮੰਨੇ।
ਹਾਂ, ਨਾ ਗਰਮੀ ਮੰਨੇ ਵੀਰੇ। ਲੈ
ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਆ?
ਇਹ ਵੀਰੇ ਤੇਰਾਂ ਦੀ ਇਹ ਦੇ ਦਾਂਗੇ।
ਉਹ ਫਰੀ ਆ, ਫਰੀ ਵਾਲੇ ਮੁੱਲ ਹੀ ਆ।
ਹਾਂ, ਬੱਸੀਆਂ ਵਾਲਾ ਭਾਈ ਆ। ਹਾਂ, ਬਾਕੀ ਜੇ ਕੋਈ ਡੰਗਰ ਸਾਰੇ ਆਪਣੇ ਲੈ ਲਓ, ਉਹ ਬੱਸੀ ਫਰੀ ਦੇ ਦਾਂਗੇ ਨਾਲ।
ਅੱਛਾ, ਜੇ ਆਪਣੇ ਸਾਰੇ ਦੇ ਚਾਰ ਵੱਛੀਆਂ ਤਾਂ ਆ ਹੋ ਗਈਆਂ ਵੀਰੇ, ਤੇ ਇੱਕ ਪੰਜਵਾਂ ਨਗ ਤੁਹਾਨੂੰ ਫਰੀ ਮਿਲ ਜਾਣਾ ਜੇ ਸਾਰੇ ਨਗ ਕੋਈ ਲੈ ਲੂਗਾ।
ਹਾਂ ਵੀਰੇ, ਫਰੀ ਦੇ ਦਾਂਗੇ। ਹਾਂ।
ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।